ਤੁਹਾਡੇ ਨਾਲ ਕਦੇ ਇਦਾਂ ਹੋਇਆ ਕਿ ਤੁਸੀਂ ਕਮਰੇ 'ਚ ਵੜੇ ਤੇ ਭੁੱਲ ਗਏ ਕਿ ਤੁਸੀਂ ਕਰਨ ਕੀ ਆਏ ਸੀ? ਇਹ ਲਗਭਗ ਸਾਰਿਆਂ ਨਾਲ ਹੁੰਦਾ ਹੈ ਤੇ ਇਹ ਨਾ ਹੀ ਵੱਧਦੀ ਉਮਰ ਕਰਕੇ ਹੈ ਤੇ ਨਾ ਹੀ ਇਸ ਕਰਕੇ ਕਿ ਤੁਹਾਡਾ ਦਿਮਾਗ ਤੁਹਾਡਾ ਸਾਥ ਛੱਡ ਰਿਹਾ ਹੈ। ਹਿਊਮਨ ਬ੍ਰੇਨ ਕੁਝ ਹੱਦ ਤੱਕ ਇੱਕ ਕੰਪਿਊਟਰ ਵਾਂਗ ਹੁੰਦਾ ਹੈ, ਪਰ ਉਸ ਦੇ ਉਲਟ ਇਹ ਲਗਾਤਾਰ ਇਹ ਫੈਸਲੇ ਕਰਨ ਦੇ ਵਿੱਚ ਮਸਰੂਫ ਰਹਿੰਦਾ ਹੈ ਕਿ ਕੀ ਯਾਦ ਰੱਖਣਾ ਹੈ ਤੇ ਕੀ ਨਹੀਂ। ਜਦੋਂ ਤੁਸੀਂ ਇੱਕ ਨਵੇਂ ਕਮਰੇ ਵਿੱਚ ਜਾਂਦੇ ਹੋ ਤਾਂ ਤੁਹਾਡਾ ਦਿਮਾਗ ਇਹਨੂੰ ਅਲੱਗ ਐਨਵਾਇਰਮੈਂਟ ਵਾਂਗ ਦੇਖਦਾ ਹੈ, ਜਿਹਦੇ 'ਚ ਉਹ ਨਵੀਂ ਇਨਫੋਰਮੇਸ਼ਨ ਨੂੰ ਸਟੋਰ ਕਰਨ ਲਈ ਪਿਛਲੇ ਕਮਰੇ ਦੀ ਕੁਝ ਸ਼ਾਰਟ ਟਰਮ ਇਨਫੋਰਮੇਸ਼ਨ ਨੂੰ ਸਾਈਡ ਤੇ ਰੱਖ ਦਿੰਦਾ ਹੈ। ਇਹਨੂੰ ਇਵੈਂਟ ਸੈਗਮੈਂਟੇਸ਼ਨ ਵੀ ਕਹਿੰਦੇ ਨੇ ਤੇ ਤੁਹਾਡਾ ਦਿਮਾਗ ਆਪ ਹੀ ਤੁਹਾਡੀ ਜ਼ਿੰਦਗੀ ਨੂੰ ਐਪੀਸੋਡਸ ਵਿੱਚ ਵੰਡ ਦਿੰਦਾ ਹੈ ਤਾਂ ਕਿ ਮੈਮਰੀਜ਼ ਨੂੰ ਐਫੀਸ਼ੀਐਂਟਲੀ ਆਰਗੇਨਾਈਜ਼ ਕਰ ਸਕੇ। ਦਿਮਾਗ ਦਾ ਇੱਕ ਹਿੱਸਾ ਹਿਪੋਕੈਂਪਸ ਮੈਮਰੀਜ਼ ਬਣਾਉਂਦਾ ਹੈ ਤੇ ਦੂਜਾ ਹਿੱਸਾ ਪ੍ਰੀਫਰੰਟਲ ਕਾਰਟੈਕਸ ਤੁਹਾਡੀ ਵਰਕਿੰਗ ਮੈਮਰੀ ਤੇ ਫੋਕਸ ਨੂੰ ਸੰਭਾਲਦਾ ਹੈ। ਇਹ ਦੋਨੋਂ ਮਿਲ ਕੇ ਕੰਮ ਕਰਦੇ ਨੇ ਤਾਂ ਕਿ ਜਦੋਂ ਤੁਸੀਂ ਨਵੇਂ ਕਮਰੇ ਵਿੱਚ ਵੜੋ, ਤੁਹਾਡੀ ਕਰੰਟ ਸਿਚੁਏਸ਼ਨ ਅਪਡੇਟ ਹੋ ਜਾਵੇ। ਇਹਦੇ ਪਿੱਛੇ ਇੱਕ ਐਵੋਲੂਸ਼ਨਰੀ ਕਾਰਨ ਵੀ ਹੈ। ਆਦਿ ਮਾਨਵ ਨੂੰ ਸ਼ਿਕਾਰ ਕਰਨ, ਹੋਰ ਜਾਨਵਰਾਂ ਤੋਂ ਬਚਣ ਤੇ ਲਗਾਤਾਰ ਜਿਉਂਦੇ ਰਹਿਣ ਲਈ ਆਪਣੀ ਸਾਰੀ ਦੀ ਸਾਰੀ ਅਟੈਂਸ਼ਨ ਇਸ ਪ੍ਰੈਜ਼ੈਂਟ ਮੋਮੈਂਟ ਦੇ ਵਿੱਚ ਚਾਹੀਦੀ ਹੁੰਦੀ ਸੀ। ਸੋ ਇਹ ਮੈਮਰੀ ਰੀਸੈਟ ਉਸ ਵੇਲੇ ਸਰਵਾਈਵ ਕਰਨ 'ਚ ਬਹੁਤ ਹੈਲਪ ਕਰਦਾ ਸੀ। ਪਰ ਤੁਹਾਡੀ ਤੇ ਮੇਰੀ ਅੱਜਕੱਲ੍ਹ ਦੀ ਲਾਈਫ ਵਿੱਚ ਇਹਦੇ ਫਾਇਦੇ ਨਾਲੋਂ ਨੁਕਸਾਨ ਵੱਧ ਲੱਗਦੇ ਨੇ। ਫ੍ਰਿਜ ਮੂਹਰੇ ਖੜੇ ਭੁੱਖ ਲੱਗੀ ਹੋਵੇ, ਪਰ ਜੇ ਇਹ ਯਾਦ ਨਾ ਆਵੇ ਕਿ ਮੈਂ ਐਗਜ਼ੈਕਟਲੀ ਖਾਣ ਕੀ ਆਇਆ ਸੀ, ਤਾਂ ਖਿਝ ਤਾਂ ਚੜ੍ਹਦੀ ਹੈ। ਭਾਵੇਂ ਡੋਰਵੇ ਇਫੈਕਟ ਕਰਕੇ ਸ਼ਾਰਟ ਟਰਮ ਵਿੱਚ ਤੁਸੀਂ ਕੁਝ ਚੀਜ਼ਾਂ ਭੁੱਲ ਜਾਂਦੇ ਹੋ, ਪਰ ਇਹ ਸੇਮ ਮੈਕੈਨਿਜ਼ਮ ਤੁਹਾਡੀ ਲੌਂਗ ਟਰਮ ਵਿੱਚ ਮੈਮਰੀਜ਼ ਨੂੰ ਆਰਗੇਨਾਈਜ਼ ਕਰਨ ਵਿੱਚ ਬਹੁਤ ਹੈਲਪ ਕਰਦਾ ਹੈ। ਸੋ ਅਗਲੀ ਵਾਰ ਜਦੋਂ ਤੁਸੀਂ ਕਮਰੇ ਵਿੱਚ ਜਾਓ ਤੇ ਭੁੱਲ ਜਾਓ ਕਿ ਤੁਸੀਂ ਕੀ ਕਰਨ ਆਏ ਸੀ, ਤਾਂ ਯਾਦ ਰੱਖੋ, ਇਹ ਕੋਈ ਦਿਮਾਗ ਦਾ ਫੇਲਿਅਰ ਨਹੀਂ ਹੈ, ਬਲਕਿ ਉਹ ਉਹੀ ਕਰ ਰਿਹਾ ਹੈ ਜਿਸ ਲਈ ਉਸ ਨੂੰ ਬਣਾਇਆ ਗਿਆ ਸੀ।